ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਉਸੇ ਤਰ੍ਹਾਂ ਸਿਆਸਤ ਪੂਰਨ ਤੌਰ ਤੇ ਭਖਦੀ ਹੋਈ ਨਜ਼ਰ ਆ ਰਹੀ ਹੈ। ਸੁਖਪਾਲ ਸਿੰਘ ਖਹਿਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਬਾਕੀ ਵਿਰੋਧੀਆਂ ਨੂੰ ਟੱਕਰ ਦਿੱਤੀ ਜਾ ਰਹੀ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਸੁਖਪਾਲ ਖਹਿਰਾ ਦਾ ਕਹਿਣਾ ਹੈ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਜਿਸ ਤੋਂ ਬਾਅਦ ਜਿਹੜਾ ਕਿ ਹਜੇ ਤੱਕ ਜਿਹੜੀ ਹੈ ਕਿ ਸਾਡੀ ਸਿੱਖ ਜਥੇਬੰਦੀ ਹਜੇ ਤੱਕ ਜੇਲ੍ਹ ਦੇ ਵਿੱਚ ਬੰਦ ਨੇ। ਦੂਜੇ ਪਾਸੇ ਕਿਸਾਨਾਂ ਦੀ ਗੱਲ ਕਰੀਏ ਤਾਂ ਸਰਕਾਰ ਨੇ ਕਿਸਾਨਾਂ ਦੇ ਨਾਲ ਇੱਕ ਵੱਡਾ ਧੋਖਾ ਕੀਤਾ ਤੇ ਉੱਥੇ ਹੀ ਐਮਐਸਪੀ ਨੂੰ ਲੈ ਕੇ ਵਾਅਦੇ ਕੀਤੇ ਸੀ, ਉਹ ਵੀ ਵਾਅਦੇ ਪੂਰੇ ਨਹੀਂ ਹੋਏ ਤੇ ਦੂਜੇ ਪਾਸੇ ਮੁਆਵਜ਼ੇ ਨੂੰ ਲੈ ਕੇ ਵੀ ਇੱਕ ਵੱਡੀ ਧੱਕੇਸ਼ਾਹੀ ਹੈ ਜਿਹੜੀ ਕਿਸਾਨ ਜਥੇਬੰਦੀਆਂ ਦੇ ਨਾਲ ਹੋਈ ਤੇ ਉੱਥੇ ਹੀ ਕਿਸਾਨਾਂ ਦਾ ਪੱਖ ਸੁਖਪਾਲ ਸਿੰਘ ਖਹਿਰਾ ਨੇ ਲਿਆ ਤੇ ਦੂਜੇ ਪਾਸੇ ਬਾਕੀ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਪਾਲ ਖਹਿਰਾ ਦਾ ਹੋਰ ਕੀ ਕਹਿਣਾ।
ਔਰ ਭਗਵੰਤ ਮਾਨ ਵੱਲੋਂ ਕੀਤਾ ਗਿਆ ਤਸ਼ੱਦਦ ਇਹ ਕਾਰਨ ਬਣਿਆ ਇੱਥੇ ਮੈਨੂੰ ਸੰਗਰੂਰ ਵਿੱਚ ਲੈ ਕੇ ਆਉਣ ਦਾ। ਇਸ ਲਈ ਮੈਂ ਤੁਹਾਨੂੰ ਕਹਿਣ ਆਇਆ ਕਿ ਸਬਕ ਹੈ ਸਭ ਲਈ। ਕੱਲ੍ਹ ਨੂੰ ਵਾਹਿਗੁਰੂ ਕਰੇ ਮੇਰੇ ਕੋਲ ਸ਼ਕਤੀ ਆਵੇ, ਮੈਂ ਉਹਦਾ ਦੁਰਉਪਯੋਗ ਨਹੀਂ ਕਰੂੰਗਾ, ਉਹਦਾ ਉਪਯੋਗ ਕਰੂੰਗਾ। ਲੋਕਾਂ ਤੱਕ ਪੀਣ ਵਾਲਾ ਪਾਣੀ ਪਹੁੰਚਾਊਂਗਾ। ਲੋਕਾਂ ਦੇ ਘਰਾਂ ਦੇ ਵਿੱਚ ਕੈਂਸਰ ਆ, ਸਾਡਾ ਜ਼ਮੀਨ ਹੇਠਲਾ ਪਾਣੀ ਆ, ਘੱਗਰ ਦਰਿਆ ਚੱਲਦਾ ਉੱਥੋਂ ਤੁਹਾਡੇ ਡੇਰਾਬੱਸੀ ਤੋਂ, ਜਿੰਨਾ ਇੰਡਸਟਰੀ ਦਾ, ਫੈਕਟਰੀਆਂ ਦਾ ਗੰਦ ਜਿਹੜਾ ਕਿ ਉਹਨਾਂ ਨੂੰ ਟ੍ਰੀਟਮੈਂਟ ਪਲਾਂਟ ਲਾ ਕੇ ਸਾਫ਼ ਕਰਕੇ ਪਾਉਣਾ ਚਾਹੀਦਾ, ਉਹ ਸਾਰਾ ਜ਼ਹਿਰ ਸੁੱਟਦੇ ਸੁੱਟਦੇ ਪਟਿਆਲੇ ਚੋਂ ਲੰਘਦੇ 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 ਇੱਥੇ। ਤੁਹਾਨੂੰ ਪਤਾ ਕਿ ਕੈਂਸਰ ਟ੍ਰੇਨ ਚੱਲਦੀ ਹੈ ਬਠਿੰਡੇ ਤੋਂ ਬੀਕਾਨੇਰ, ਜਿਹੜੀ ਟ੍ਰੇਨ ਜਾਂਦੀ ਉਹਦਾ ਨਾਮ ਕੈਂਸਰ ਟ੍ਰੇਨ ਆ। ਭਰ ਭਰ ਕੇ ਜਾ ਰਹੇ ਨੇ ਕਿਉਂਕਿ ਹਰ ਆਦਮੀ ਤਾਂ ਇਹ 20, 25, 30, 50 ਲੱਖ ਦਾ ਇਲਾਜ ਕਰਾ ਹੀ ਨਹੀਂ ਸਕਦਾ। ਇਸ ਕਰਕੇ ਅਗਰ ਮੈਨੂੰ ਮੌਕਾ ਮਿਲੇਗਾ, ਇਹ ਚੀਜ਼ਾਂ ਸੁਧਾਰਨ ਵਾਲੇ ਨੂੰ, ਕਿਉਂਕਿ ਭਗਵੰਤ ਮਾਨ ਨੇ 2 ਸਾਲਾਂ ਦਾ ਇਹਨਾਂ ਗੱਲਾਂ ਤੇ ਗੌਰ ਨਹੀਂ ਕੀਤਾ। ਸੰਗਰੂਰ ਦਾ ਜ਼ਮੀਨੀ ਹੇਠਲਾ ਪਾਣੀ ਸਭ ਤੋਂ ਜ਼ਿਆਦਾ ਨੀਚਾ ਗਿਆ ਪੰਜਾਬ ਦੇ ਵਿੱਚ। ਉੱਪਰ ਅੰਤਰਿਕਸ਼ ਵਿੱਚ ਨਾ ਨਾਸਾ ਅਮਰੀਕਾ ਦੀਆਂ ਸੈਟਲਾਈਟਸ ਘੁੰਮਦੀਆਂ ਨੇ, ਉਹ ਸਾਰੇ ਆਪਣੇ ਪੰਜਾਬ ਦਾ ਗਰਾਊਂਡ ਵਾਟਰ ਦਾ ਉਹਨਾਂ ਨੇ ਵੇਰਵਾ ਲਾਇਆ। ਉਹਨਾਂ ਨੇ ਕਿਹਾ ਕਿ ਤੁਸੀਂ ਲਾਲ ਧੱਬੇ 'ਚ ਹੋ, ਕਿਉਂਕਿ ਭੈਣੋ ਆਪਾਂ ਝੋਨੇ ਦੀ ਫਸਲ ਨੂੰ ਪਾਲਣ ਵਾਸਤੇ ਅਸੀਂ 14 ਲੱਖ ਟਿਊਬਵੈੱਲ ਲਾਇਆ ਹੋਇਆ ਪੰਜਾਬ ਦੀ ਧਰਤੀ ਤੇ। 1 ਕਿਲੋ ਝੋਨਾ ਪਾਲਣ ਵਾਸਤੇ 3 ਤੋਂ 4000 ਲੀਟਰ ਪਾਣੀ ਲੱਗਦਾ ਵਾ। ਅਸੀਂ ਪਾਣੀ ਕੱਢਦੇ ਗਏ, ਕੱਢਦੇ ਗਏ, ਕੱਢਦੇ ਗਏ, ਕੱਢਦੇ ਗਏ, ਉਹ ਪਾਣੀ ਤੇ ਅਗਰ ਆਪਾਂ ਇਸੇ ਸਪੀਡ ਤੇ ਪੰਜਾਬ ਦਾ ਪਾਣੀ ਕੱਢਦੇ ਗਏ ਥੱਲੇ, ਉਹਨੂੰ ਰੀਚਾਰਜ ਨਾ ਕੀਤਾ, ਉਸ ਪਾਣੀ ਨੂੰ ਉੱਤੇ ਨਾ ਲੈ ਕੇ ਆਏ, ਤੇ ਉਹ ਪਾਣੀ ਦਿਨ ਦੂਰ ਨਹੀਂ ਜਿੱਦਾਂ ਪਾਣੀ ਪੰਜਾਬ ਦਾ ਧਰਤੀ ਥੱਲੇ ਖਤਮ ਹੋਵੇਗਾ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਕਦੀ ਗੌਰ ਕੀਤਾ ਵਾ ਕਿ ਧਰਤੀ ਥੱਲੇ ਪਾਣੀ ਨੂੰ ਕਿੱਦਾਂ ਇੰਪਰੂਵ ਕਰਨਾ, ਇਸ ਨੂੰ ਕਿੱਦਾਂ ਰੀਚਾਰਜ ਕਰਨਾ, ਕਿਸ ਤਰ੍ਹਾਂ ਅਸੀਂ ਆਪਣੇ ਪਾਣੀ ਨੂੰ ਬਚਾਉਣਾ, ਕਿਸ ਤਰ੍ਹਾਂ ਝੋਨੇ ਦੀ ਫਸਲ ਤੋਂ ਹਟਾਵਾਂਗੇ ਕੋਈ ਸੋਨੇ ਦੀਆਂ ਫਸਲਾਂ ਜਿਹਦੇ ਤੇ ਐਮਐਸਪੀ ਜਿਹੜੀ ਝੋਨੇ ਦੇ ਬਰਾਬਰ ਦੀ ਆਮਦਨ ਦੇਣ ਵਾਲੀ ਫਸਲ ਆ, ਅਸੀਂ ਉਹਨੂੰ ਲਿਆਵਾਂਗੇ ਤੇ ਪਾਣੀ ਬਚਾਵਾਂਗੇ। ਤੇ ਕਦੀ ਭਗਵੰਤ ਮਾਨ ਨੇ ਕਦੀ ਮੇਰੇ ਹਿਸਾਬ ਨਾਲ ਗੌਰ ਨਹੀਂ ਕੀਤਾ। ਮੇਰਾ ਖਿਆਲ ਆ ਉਹਨੂੰ ਟੀਚਰਾਂ ਤੋਂ ਸਿਵਾਏ, ਚੁਟਕਲੇ ਸੁਣਾਉਣ ਤੋਂ ਸਿਵਾਏ, ਝੂਠ ਬੋਲਣ ਤੋਂ ਸਿਵਾਏ ਮੈਨੂੰ ਕੁਝ ਨਜ਼ਰ ਨਹੀਂ ਆਇਆ। ਮੈਂ ਇਹ ਕਹਿਣ ਆਇਆ ਤੁਹਾਨੂੰ ਕਿ ਆਪਾਂ ਸਾਰੇ ਪਿੰਡਾਂ ਦੇ ਲੋਕ ਬੈਠੇ ਹਾਂ, ਮੈਂ ਤਿੰਨ ਵਾਰ ਵਿਧਾਨ ਸਭਾ ਵਿੱਚ ਜਾ ਕੇ ਆਇਆ ਵਾਂ ਚੁਣ ਕੇ। ਮੈਂ ਤੁਹਾਨੂੰ ਗਵਾਹੀ ਦਿੰਦਾ ਵਾਂ ਕਿ 117 ਮੈਂਬਰ ਚੁਣ ਕੇ ਜਾਂਦੇ ਸਮੇਤ ਤੁਹਾਡਾ ਐਮਐਲਏ ਜਿਹੜਾ ਹੋ ਗਿਆ, 100 ਬੰਦਾ ਸੁੱਚੇ ਮੂੰਹ ਵਾਪਸ ਆਉਂਦਾ ਵਾ, ਨਹੀਂ ਬੋਲਦੇ ਉੱਥੇ। ਕਮੀ ਪੜ੍ਹਾਈ ਲਿਖਾਈ ਦੀ, ਕਮੀ ਲਿਆਕਤ ਦੀ ਵੀ ਆ ਤੇ ਡਰਦੇ ਵੀ ਨਹੀਂ ਬੋਲਦੇ। ਜਿਹੜਾ ਦਿੱਲੀ ਸਦਨ ਜਿੱਥੇ ਅੱਜ ਇਲੈਕਸ਼ਨ ਹੋ ਰਹੀ ਆ, ਇਹ ਤਾਂ 545 ਮੈਂਬਰਾਂ ਦਾ ਸਦਨ ਆ। ਇੱਥੇ ਸਾਊਥ ਇੰਡੀਆ ਦੇ ਲੋਕ ਪੜ੍ਹੇ ਲਿਖੇ, ਕੇਰਲਾ ਦੇ ਪੜ੍ਹੇ ਲਿਖੇ, ਕਰਨਾਟਕਾ ਦੇ, ਤਾਮਿਲਨਾਡੂ ਦੇ, ਵੈਸਟ ਬੰਗਾਲ ਦੇ, ਤਿਆਰੀ ਕਰਕੇ ਆਉਂਦੇ ਨੇ, ਅੰਕੜੇ ਕੱਢ ਕੇ ਲੈ ਕੇ ਆਉਂਦੇ ਨੇ, ਆਪਣੇ ਸੂਬਿਆਂ ਵਾਸਤੇ ਕਾਨੂੰਨ ਬਣਾਉਂਦੇ ਨੇ। ਲੇਕਿਨ ਪੰਜਾਬ ਦੇ ਲੋਕੀ ਉੱਥੇ ਜਾਂਦੇ ਨੇ, ਕਿਸੇ ਨੇ ਪੰਜਾਬ ਦੇ ਖੇਤ ਮਜ਼ਦੂਰ, ਕਿਸਾਨ, ਦਰੜੇ ਹੋਏ ਲੋਕ, ਗਰੀਬ, ਵਪਾਰ ਜਿਹੜੇ ਦਿਹਾੜੀਦਾਰ ਨੇ, ਜਿਹੜੇ ਪਛੜੇ ਹੋਏ ਲੋਕ ਨੇ, ਕਦੀ ਪਾਰਲੀਮੈਂਟ ਵਿੱਚ ਤੁਹਾਡੀ ਗੱਲ ਨਹੀਂ ਕੀਤੀ। ਅੱਜ ਪਿਛਲੇ 10 ਸਾਲ 'ਚ ਮੋਦੀ ਸਰਕਾਰ ਨੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਅੰਕੜੇ ਲੋਕ ਸਭਾ ਵਿੱਚ ਉਹਨਾਂ ਨੇ ਆਪ ਰੱਖੇ ਨੇ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਪਿਛਲੇ 10 ਸਾਲਾਂ ਵਿੱਚ ਮੋਦੀ ਸਾਹਿਬ ਦੀ ਸਰਕਾਰ ਨੇ ਅਮੀਰਾਂ ਦਾ 15 ਲੱਖ ਕਰੋੜ ਰੁਪਇਆ ਮਾਫ ਕੀਤਾ ਭੈਣੋ, 15 ਲੱਖ ਕਰੋੜ ਰੁਪਇਆ। ਔਰ ਚੰਦ ਕੰਪਨੀਆਂ ਜਿਨ੍ਹਾਂ ਦਾ ਨਾਮ ਤੁਸੀਂ ਅਕਸਰ ਸੁਣਦੇ ਹੋ, ਅਡਾਨੀ, ਅੰਬਾਨੀ, ਟਾਟੇ, ਬਿਰਲੇ, ਮਹਿੰਦਰੇ, ਕੁਝ ਸੈਂਕੜੇ ਕੰਪਨੀਆਂ, 100, 200, 300, 400, 500। ਤੇ ਪੰਜਾਬ ਦੇ ਕੁੱਲ ਕਿਸਾਨ, ਖੇਤ ਮਜ਼ਦੂਰ, ਬੇਜ਼ਮੀਨਿਆਂ ਦਾ ਕਰਜ਼ਾ 1 ਲੱਖ ਕਰੋੜ ਆ। ਇਹ ਕਰਜ਼ਾ ਹੈਗਾ ਘੱਟੋ ਘੱਟ 15 ਲੱਖ ਪਰਿਵਾਰਾਂ ਦਾ, ਟੱਬਰਾਂ ਦਾ ਕਹਿ ਰਿਹਾ, ਬੰਦਿਆਂ ਦਾ ਨਹੀਂ। ਲੇਕਿਨ ਉਸ ਕਰਜ਼ੇ ਨੂੰ ਕਦੇ ਕਿਸੇ ਸਰਕਾਰ ਨੇ ਮਾਫ ਨਹੀਂ ਕੀਤਾ, ਕਿਉਂਕਿ ਤੁਹਾਡੀ ਗੱਲ ਕਿਸੇ ਨੇ ਲੋਕ ਸਭਾ ਦੇ ਵਿੱਚ ਕੀਤੀ ਨਹੀਂ ਜਾ ਕੇ। ਕਿਸੇ ਨੇ ਦੱਸਿਆ ਨਹੀਂਗਾ ਕਿ ਇਹੀ ਪੰਜਾਬ ਦੇ ਲੋਕ ਬਾਰਡਰਾਂ ਤੇ ਰਾਖੀ ਕਰਦੇ ਨੇ, ਇਹਨਾਂ ਦੇ ਹੀ ਬੱਚੇ, ਇਹਨਾਂ ਦੀਆਂ ਲਾਸ਼ਾਂ, ਜਿਵੇਂ ਕਿ ਮਹਿਤੇ ਪਿੰਡ ਵਿੱਚ ਸੁਖਵਿੰਦਰ ਫੌਜੀ 24 ਸਾਲ ਦੀ ਲਾਸ਼ ਅੱਜ ਤੋਂ 10-15 ਦਿਨ ਪਹਿਲਾਂ ਆਈ ਆ ਪਿੰਡ ਵਿੱਚ। ਜੰਮੂ ਕਸ਼ਮੀਰ ਦੇ ਬਾਰਡਰ ਤੇ, ਚੀਨ ਦੇ ਬਾਰਡਰ ਤੇ ਆਹੀ ਪੰਜਾਬ ਦੇ ਕਿਸਾਨ, ਖੇਤ ਮਜ਼ਦੂਰ, ਗਰੀਬ ਆਦਮੀ, ਬੇਜ਼ਮੀਨੇ, ਤੁਹਾਡੇ ਫੌਜੀ ਬੱਚੇ ਉੱਥੇ ਜਾ ਕੇ ਜ਼ਮੀਨਾਂ ਇਹ ਬਾਰਡਰਾਂ ਦੀ ਰਾਖੀ ਕਰਦੇ ਆ। ਅਨਾਜ ਵੀ ਆਪਾਂ ਭਰਦੇ ਹਾਂ ਦੇਸ਼ ਦਾ, ਰਾਖੀ ਵੀ ਅਸੀਂ ਕਰਦੇ ਹਾਂ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਡਾ ਵੱਡਮੁੱਲਾ ਯੋਗਦਾਨ। 90% ਫਾਂਸੀਆਂ ਪੰਜਾਬੀਆਂ ਦੀਆਂ, ਸ਼ਹੀਦ ਭਗਤ ਸਿੰਘ ਵਰਗਿਆਂ ਦੀਆਂ, ਸ਼ਹੀਦ ਊਧਮ ਸਿੰਘ ਵਰਗਿਆਂ ਦੀਆਂ, ਸਭ ਤੋਂ ਜ਼ਿਆਦਾ ਕਾਲੇ ਪਾਣੀ ਦੀਆਂ ਜੇਲ੍ਹਾਂ ਪੰਜਾਬ ਦੇ ਬਹਾਦਰ ਲੋਕਾਂ ਨੇ ਕੱਟੀਆਂ। ਤੇ ਆਪਣਾ ਹੱਕ ਲੈਣ ਵਾਸਤੇ ਜਦੋਂ ਅਸੀਂ ਦਿੱਲੀ ਮੂਵ ਕਰਦੇ ਆ, ਸਾਨੂੰ ਸ਼ੰਭੂ ਬੈਰੀਅਰ ਵਿੱਚ ਰੋਕ ਕੇ ਕੁੱਟਿਆ ਜਾਂਦਾ, ਕੰਡੇਦਾਰ ਤਾਰਾਂ ਲਾਈਆਂ ਜਾਂਦੀਆਂ, ਲੈਂਟਰ ਪਾਏ ਜਾਂਦੇ ਨੇ, ਦਰਿਆ ਪੁੱਟੇ ਜਾਂਦੇ ਨੇ ਕਿ ਅਖੇ ਇਹ ਕੌਣ, ਇਹਨਾਂ ਨੂੰ ਰੋਕੋ, ਪਰਲੇ ਪਾਸੇ, ਦਿੱਲੀ ਨਹੀਂ ਜਾ ਸਕਦੇ। ਸਾਨੂੰ ਖਾਲਿਸਤਾਨੀ ਕਿਹਾ ਜਾਂਦਾ, ਸਾਨੂੰ ਉਗਰਵਾਦੀ ਕਿਹਾ ਜਾਂਦਾ, ਸਾਨੂੰ ਆਤੰਕਵਾਦੀ ਕਿਹਾ ਜਾਂਦਾ, ਸਾਨੂੰ ਦੇਸ਼ ਦੇ ਦੁਸ਼ਮਣ ਬਣਾ ਦਿੱਤਾ ਜਾਂਦਾ। ਭੈਣੋ, ਜਿਨ੍ਹਾਂ ਨੇ ਦੇਸ਼ ਵਾਸਤੇ ਆਪਣਾ ਖੂਨ ਸਿੰਜਿਆ ਇਸ ਧਰਤੀ ਤੇ, ਉਹਨਾਂ ਨੂੰ ਆ ਦਿੱਲੀ। ਇਸ ਕਰਕੇ ਤੁਹਾਡੀ ਕਿਸੇ ਨੇ ਗੱਲ ਨਹੀਂ ਕੀਤੀ ਕਿਸੇ ਨੇ ਕਦੇ ਵੀ। ਨਹੀਂ ਤਾਂ 545 ਚੋਂ 300 ਜਿਹੜਾ ਐਮਪੀ ਉਹ ਜੱਟਾਂ ਦਾ ਜਾਂਦਾ, ਜ਼ਿਮੀਂਦਾਰਾਂ ਦਾ ਜਾਂਦਾ, ਉਹ ਕਿਸ ਤੋਂ ਪਿੰਡਾਂ ਦੇ ਵਿੱਚ ਮਜ਼ਦੂਰਾਂ ਦਾ ਜਾਂਦਾ, ਪਰ ਬੋਲਦੇ ਉੱਥੇ ਜਾ ਕੇ ਦੂਸਰੇ ਲੋਕਾਂ ਦੀ ਗੱਲ। ਤਿੰਨ ਵਰਗ ਨੇ ਇਸ ਦੇਸ਼ ਵਿੱਚ। ਇੱਕ ਵਰਗ ਹੈਗਾ ਵਪਾਰੀਆਂ ਦਾ, ਉਹਨਾਂ ਨੇ 70 75 ਸਾਲ ਦੀ ਆਜ਼ਾਦੀ ਬਹੁਤ ਤਰੱਕੀ ਕੀਤੀ, ਸ਼ਾਇਦ ਹਜ਼ਾਰ ਹਜ਼ਾਰ ਗੁਣਾ ਵਧੇ ਨੇ। ਇੱਕ ਵਰਗ ਹੈਗਾ ਮੁਲਾਜ਼ਮਾਂ ਦਾ, ਉਹ ਸਾਡੇ ਭਰਾ ਨੇ ਪਿੰਡਾਂ 'ਚ, ਉਹਨਾਂ ਦੀ ਖਾਤਰ ਵੀ ਸਰਕਾਰਾਂ ਨੇ ਸੱਤ ਪੇ ਕਮਿਸ਼ਨ ਬਣਾਏ ਭੈਣੋ, ਸੱਤ ਵਾਰ ਤਨਖਾਹ ਵਧਾਈਆਂ।